ਸੁਨੱਖੀ, ਜਿਸ ਦਾ ਵਿਆਹ ਉਸ ਦੇ ਘਰਦਿਆਂ ਨੇ ਛੋਟੀ ਉਮਰ ਵਿੱਚ ਹੀ ਕਰ ਦਿੱਤਾ ਸੀ। ਸੁਨੱਖੀ ਅਜੇ ਪੂਰੇ 31 ਸਾਲਾਂ ਦੀ ਵੀ ਨਹੀਂ ਹੋਈ ਸੀ, ਜਦੋਂ ਉਸ ਦੇ ਪਤੀ ਕਰਨ ਦਾ ਦੇਹਾਂਤ ਹੋ ਗਿਆ। ਅੱਜ ਉਸ ਦਾ ਦੇਹਾਂਤ ਹੋਇਆਂ ਪੂਰੇ 2 ਸਾਲ ਹੋ ਚੁੱਕੇ ਸਨ। ਸੁਨੱਖੀ ਦੇ ਘਰ ਵਾਲਿਆਂ ਨੇ ਬਹੁਤ ਜ਼ੋਰ ਪਾਇਆ ਕਿ ਉਹ ਦੂਜਾ ਵਿਆਹ ਕਰਵਾ ਲਵੇ। ਪਰ ਸੁਨੱਖੀ ਇਸ ਲਈ ਤਿਆਰ ਨਹੀਂ ਸੀ। ਉਹ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ ਅਤੇ ਉਹ ਕਹਿੰਦੀ ਸੀ ਕਿ ਮੈਂ ਕਰਨ ਦੀਆਂ ਯਾਦਾਂ ਨਾਲ ਹੀ ਜ਼ਿੰਦਗੀ ਕੱਟ ਲਵਾਂਗੀ। ਪਰ ਸੁਨੱਖੀ ਦੇ ਮਾਤਾ-ਪਿਤਾ ਹਮੇਸ਼ਾ ਚਿੰਤਾ ਵਿੱਚ ਰਹਿੰਦੇ ਕਿ ਸਾਡੀ ਏਡੀ ਵੱਡੀ ਜਵਾਨ ਧੀ ਏਡੀ ਪਹਾੜ ਜਿੱਡੀ ਜ਼ਿੰਦਗੀ ਇਕੱਲਿਆਂ ਕਿਵੇਂ ਕੱਟੇਗੀ। ਸੁਨੱਖੀ ਆਪਣੇ ਪਤੀ ਕਰਨ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਤੇ ਉਹ ਨਹੀਂ ਚਾਹੁੰਦੀ ਸੀ ਕਿ ਕਰਨ ਦੀਆਂ ਯਾਦਾਂ ਕੋਈ ਉਸ ਕੋਲੋਂ ਖੋਹ ਲਵੇ। ਉਸ ਨੂੰ ਜਦੋਂ ਵੀ ਕੋਈ ਵਿਆਹ ਲਈ ਕਹਿੰਦਾ ਤਾਂ ਉਸ ਦਾ ਇਹੀ ਜਵਾਬ ਹੁੰਦਾ ਕਿ ਉਹ ਕਰਨ ਦੀਆਂ ਯਾਦਾਂ ਨਾਲ ਹੀ ਜ਼ਿੰਦਗੀ ਕੱਟ ਲਵੇਗੀ। ਇੱਕ ਦਿਨ ਦੁਪਹਿਰ ਦਾ ਸਮਾਂ ਸੀ। ਸੁਨੱਖੀ ਦੀ ਮਾਂ ਕੋਲ ਉਸ ਦੀ ਗੁਆਂਢਣ ਮੁਖਤਿਆਰੋ ਆਈ ਅਤੇ ਉਸਨੇ ਸੁਨੱਖੀ ਲਈ ਰਿਸ਼ਤੇ ਦੀ ਦੱਸ ਪਾਈ। ਉਸਨੇ ਕਿਹਾ ਕਿ ਮੁੰਡਾ ਤਲਾਕਸ਼ੁਦਾ ਹੈ ਅਤੇ ਉਸ ਦੀਆਂ ਦੋ ਬੇਟੀਆਂ ਹਨ। ਗੁਰਪ੍ਰੀਤ ਸਰਕਾਰੀ ਨੌਕਰੀ 'ਤੇ ਲੱਗਾ ਹੋਇਆ ਸੀ ਅਤੇ ਉਸ ਦਾ ਘਰ-ਬਾਰ ਵੀ ਵਧੀਆ ਬਣਿਆ ਹੋਇਆ ਸੀ। ਇਸ ਲਈ ਸੁਨੱਖੀ ਦੇ ਘਰਦਿਆਂ ਨੇ ਬਹੁਤ ਜ਼ੋਰ ਪਾਇਆ ਕਿ ਇਸ ਵਾਰ ਉਹ ਰਿਸ਼ਤੇ ਲਈ ਨਾਂਹ ਨਾ ਕਰੇ, ਪਰ ਸੁਨੱਖੀ ਦਾ ਜਵਾਬ ਉਹੀ ਸੀ ਕਿ ਉਸਨੇ ਵਿਆਹ ਨਹੀਂ ਕਰਵਾਉਣਾ। ਫਿਰ ਸੁਨੱਖੀ ਦੀ ਮਾਂ ਬਹੁਤ ਜ਼ਿਆਦਾ ਭਾਵੁਕ ਹੋਈ ਅਤੇ ਭਾਵੁਕ ਹੋ ਕੇ ਉਸਨੇ ਸੁਨੱਖੀ ਨੂੰ ਸਮਝਾਇਆ ਕਿ ਪੁੱਤ, ਸਾਡਾ ਕੀ ਭਰੋਸਾ, ਅਸੀਂ ਕਿੰਨਾ ਕੁ ਟਾਈਮ ਬੈਠੇ ਰਹਾਂਗੇ, ਰੱਬ ਘਰ ਦਾ ਕੀ ਪਤਾ ਕਦੋਂ ਸੱਦਾ ਆ ਜਾਵੇ, ਫਿਰ ਸਾਡੇ ਚਲੇ ਜਾਣ ਤੋਂ ਬਾਅਦ ਤੈਨੂੰ ਕੌਣ ਪੁੱਛੇਗਾ। ਇਸ ਲਈ ਪੁੱਤ, ਤੂੰ ਆਪਣੀ ਮਾਂ ਦੀ ਗੱਲ ਮੰਨ ਲੈ, ਇਸ ਨੂੰ ਆਪਣੀ ਮਾਂ ਵੱਲੋਂ ਬੇਨਤੀ ਸਮਝ ਲੈ ਜਾਂ ਹੁਕਮ ਸਮਝ ਲੈ, ਪਰ ਤੈਨੂੰ ਇਹ ਵਿਆਹ ਕਰਵਾਉਣਾ ਹੀ ਪੈਣਾ ਹੈ। ਸੁਨੱਖੀ ਆਪਣੀ ਮਾਂ ਦੀਆਂ ਗੱਲਾਂ ਸੁਣ ਕੇ ਬਹੁਤ ਜ਼ਿਆਦਾ ਦੁਖੀ ਹੋ ਗਈ, ਕਿਉਂਕਿ ਹੁਣ ਉਹ ਆਪਣੀ ਮਾਂ ਦੀ ਗੱਲ ਟਾਲ ਵੀ ਨਹੀਂ ਸਕਦੀ ਸੀ। ਇਸ ਲਈ ਵਿਆਹ ਲਈ ਹਾਂ ਕਹਿਣ ਤੋਂ ਇਲਾਵਾ ਉਸ ਕੋਲ ਹੋਰ ਕੋਈ ਚਾਰਾ ਨਹੀਂ ਸੀ। ਬਸ ਸੁਨੱਖੀ ਦੀ ਹਾਂ ਕਹਿਣ ਦੀ ਉਡੀਕ ਸੀ। ਉਸ ਦੇ ਘਰਦਿਆਂ ਨੇ ਉਸ ਦਾ 2 ਮਹੀਨਿਆਂ ਦੇ ਅੰਦਰ-ਅੰਦਰ ਵਿਆਹ ਕਰ ਦਿੱਤਾ। ਗੁਰਪ੍ਰੀਤ ਬਹੁਤ ਹੀ ਸਿਆਣਾ ਅਤੇ ਸੁਲਝਿਆ ਹੋਇਆ ਲੜਕਾ ਸੀ। ਗੁਰਪ੍ਰੀਤ ਸੁਨੱਖੀ ਦਾ ਬਹੁਤ ਜ਼ਿਆਦਾ ਧਿਆਨ ਰੱਖਦਾ ਸੀ ਅਤੇ ਉਸ ਦੀ ਹਰ ਖੁਸ਼ੀ ਪੂਰੀ ਕਰਦਾ ਸੀ। ਇਸ ਲਈ ਸੁਨੱਖੀ ਦੇ ਦਿਲ ਵਿੱਚ ਗੁਰਪ੍ਰੀਤ ਲਈ ਹੌਲੀ-ਹੌਲੀ ਸਤਿਕਾਰ ਵਧ ਗਿਆ। ਪਹਿਲਾਂ ਤਾਂ ਸੁਨੱਖੀ ਨੂੰ ਆਪਣੇ ਸਹੁਰੇ ਘਰ ਵਿੱਚ ਓਪਰਾ ਜਿਹਾ ਲੱਗਦਾ ਸੀ, ਪਰ ਹੁਣ ਉਸ ਦਾ ਹੌਲੀ-ਹੌਲੀ ਜੀਅ ਲੱਗਣ ਲੱਗ ਗਿਆ। ਪਹਿਲਾਂ-ਪਹਿਲਾਂ ਤਾਂ ਜਦੋਂ ਗੁਰਪ੍ਰੀਤ ਦੀਆਂ ਬੇਟੀਆਂ ਉਸ ਨੂੰ ਮੰਮੀ ਕਹਿ ਕੇ ਬੁਲਾਉਂਦੀਆਂ ਤਾਂ ਬੜਾ ਹੀ ਅਜੀਬ ਜਿਹਾ ਲੱਗਦਾ ਸੀ, ਤਾਂ ਉਹ ਆਪਣੇ ਆਪ ਨੂੰ ਸ਼ੀਸ਼ੇ ਵਿੱਚ ਦੇਖਦੀ ਕਿ ਸੁਨੱਖੀ, ਕੱਲ੍ਹ ਤਾਂ ਤੂੰ ਕੀ ਸੀ ਤੇ ਅੱਜ ਇੱਕ ਮਾਂ ਵੀ ਬਣ ਗਈ। ਪਰ ਹੌਲੀ-ਹੌਲੀ ਜਦੋਂ ਸੁਨੱਖੀ ਨੂੰ ਦੋਵੇਂ ਕੁੜੀਆਂ ਆਪਣੀ ਤੋਤਲੀ ਆਵਾਜ਼ ਵਿੱਚ ਮੰਮਾ ਕਹਿ ਕੇ ਬੁਲਾਉਂਦੀਆਂ ਤਾਂ ਬਹੁਤ ਵਧੀਆ ਲੱਗਦਾ ਅਤੇ ਹੌਲੀ-ਹੌਲੀ ਉਸਨੂੰ ਮਾਂ ਹੋਣ ਦਾ ਅਹਿਸਾਸ ਹੋਣ ਲੱਗ ਪਿਆ। ਗੁਰਪ੍ਰੀਤ ਵੀ ਸੁਨੱਖੀ ਅਤੇ ਆਪਣੀਆਂ ਬੇਟੀਆਂ ਨੂੰ ਕਦੀ-ਕਦਾਈਂ ਬਾਹਰ ਘੁਮਾਉਣ ਲਈ ਲੈ ਜਾਂਦਾ। ਹੁਣ ਸੁਨੱਖੀ ਆਪਣੇ ਪਤੀ ਅਤੇ ਬੇਟੀਆਂ ਵਿੱਚ ਇੰਨਾ ਰੁੱਝ ਗਈ ਕਿ ਕਰਨ ਦੀਆਂ ਯਾਦਾਂ ਹੁਣ ਧੁੰਦਲੀਆਂ ਹੋਣ ਲੱਗੀਆਂ। ਹੌਲੀ-ਹੌਲੀ ਉਹ ਕਰਨ ਨੂੰ ਭੁੱਲਣ ਲੱਗੀ। ਸੁਨੱਖੀ ਹੁਣ ਆਪਣੀਆਂ ਪੁਰਾਣੀਆਂ ਯਾਦਾਂ ਵਿੱਚੋਂ ਨਿਕਲ ਕੇ ਇਸ ਨਵੀਂ ਜ਼ਿੰਦਗੀ ਵਿੱਚ ਬਹੁਤ ਖੁਸ਼ ਸੀ। ਗੁਰਪ੍ਰੀਤ ਅਤੇ ਸੁਨੱਖੀ ਦਾ ਵਿਆਹ ਹੋਇਆਂ ਹੁਣ 2 ਸਾਲ ਹੋ ਚੁੱਕੇ ਸਨ। ਅਤੇ ਰੱਬ ਨੇ ਸੁਨੱਖੀ ਦੀਆਂ ਖੁਸ਼ੀਆਂ ਵਿੱਚ ਹੋਰ ਵਾਧਾ ਕਰ ਦਿੱਤਾ ਜਦੋਂ ਸੁਨੱਖੀ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਇਸ ਤਰ੍ਹਾਂ ਸੁਨੱਖੀ ਆਪਣੇ ਪੁਰਾਣੇ ਅਤੀਤ ਨੂੰ ਬਿਲਕੁਲ ਭੁੱਲ ਚੁੱਕੀ ਸੀ ਅਤੇ ਆਪਣੀ ਨਵੀਂ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਮਸ਼ਰੂਫ ਹੋ ਗਈ ਸੀ। ਦੋਸਤੋ, ਜੇਕਰ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਮੇਰੀਆਂ ਸਾਰੀਆਂ ਹੀ ਕਹਾਣੀਆਂ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।